ਸਤਿ ਸ਼੍ਰੀ ਅਕਾਲ ਜੀ, Jalandhar City Live ਦੇਖ ਰਹੇ ਤਮਾਮ ਦਰਸ਼ਕਾਂ ਦਾ ਮੈਂ ਕ੍ਰਿਤਿਕਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਮੈਂ ਤਾਜ਼ਾ ਨਵੀਆਂ ਖਬਰਾਂ ਲੈ ਕੇ। ਰਾਜਸਥਾਨ ਦੇ ਹਨੂਮਾਨਗੜ੍ਹ ਅਧੀਨ ਪੈਂਦੇ ਅਜੀਤ ਨਗਰ ਵਿੱਚ ਲੋਕਾਂ ਨੂੰ ਕੁਦਰਤ ਦਾ ਅਜੀਬ ਨਜ਼ਾਰਾ ਵੇਖਣ ਨੂੰ ਮਿਲਿਆ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਰਦੀਆਂ ਦੀ ਪਹਿਲੀ ਬਾਰਿਸ਼ ਨੇ ਅਜੀਤ ਨਗਰ ਦੀਆਂ ਗਲੀਆਂ ਵਿੱਚ ਬਰਫੀਲੀ ਨਹਿਰ ਦਾ ਰੂਪ ਧਾਰ ਲਿਆ ਹੈ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਕਿਸਾਨਾਂ ਦੇ ਬਾਰੇ, ਤਾਂ ਇੱਕ ਵਾਰ ਫਿਰ ਤੋਂ ਕਿਸਾਨਾਂ ਨੂੰ ਕੁਦਰਤ ਦੇ ਅੱਗੇ ਬੇਬਸ ਹੋਣਾ ਪੈ ਰਿਹਾ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਜੇਕਰ ਗੱਲ ਕਰੀਏ ਪੰਜਾਬ ਦੇ ਮੌਸਮ ਦੇ ਬਾਰੇ, ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਬਾਰਿਸ਼ ਦਾ ਕਹਿਰ ਵੇਖਣ ਨੂੰ ਮਿਲਿਆ, ਜਿੱਥੇ ਕਿ ਲਗਾਤਾਰ ਜਿਹੜੀ ਬਾਰਿਸ਼ ਹੈ ਉਹ ਪੈ ਰਹੀ ਹੈ। ਸਰਦੀਆਂ ਦੀ ਬਾਰਿਸ਼ ਨੇ ਪੰਜਾਬ ਦੇ ਮੌਸਮ ਨੂੰ ਤਬਦੀਲ ਕਰ ਦਿੱਤਾ ਹੈ। ਲੋਕੀ ਵੀ ਪਹਿਲੀ ਬਾਰਿਸ਼ ਦਾ ਖੂਬ ਆਨੰਦ ਮਾਣ ਰਹੇ ਹਨ। ਧੰਨਵਾਦ।
जो लंग कितना हुआ है?
इन्हें देखिए, एक बार देखिए, इन्हें देखिए भाई। कितना हुआ है?
ए देखो राह पर कितना आन लग रहा, कितनी बर्फ पड़ती है।
ਰਾਜਸਥਾਨ ਦੇ ਹਨੂਮਾਨਗੜ੍ਹ ਅਧੀਨ ਪੈਂਦੇ ਅਜੀਤ ਨਗਰ ਵਿੱਚ ਲੋਕਾਂ ਨੂੰ ਕੁਦਰਤ ਦਾ ਅਜੀਬ ਨਜ਼ਾਰਾ ਵੇਖਣ ਨੂੰ ਮਿਲਿਆ। ਤਸਵੀਰਾਂ ਰਾਹੀਂ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸਰਦੀਆਂ ਦੀ ਪਹਿਲੀ ਬਾਰਿਸ਼ ਨੇ ਅਜੀਤ ਨਗਰ ਦੀਆਂ ਗਲੀਆਂ ਵਿੱਚ ਬਰਫੀਲੀ ਨਹਿਰ ਦਾ ਰੂਪ ਧਾਰ ਲਿਆ ਹੈ। ਇਸ ਦੇ ਨਾਲ ਹੀ ਜੇਕਰ ਗੱਲ ਕਰੀਏ ਕਿਸਾਨਾਂ ਦੇ ਬਾਰੇ, ਤਾਂ ਇੱਕ ਵਾਰ ਫਿਰ ਤੋਂ ਕਿਸਾਨਾਂ ਨੂੰ ਕੁਦਰਤ ਦੇ ਅੱਗੇ ਬੇਬਸ ਹੋਣਾ ਪੈ ਰਿਹਾ ਹੈ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੁੰਦੀ ਨਜ਼ਰ ਆ ਰਹੀ ਹੈ। ਜੇਕਰ ਗੱਲ ਕਰੀਏ ਪੰਜਾਬ ਦੇ ਮੌਸਮ ਦੇ ਬਾਰੇ, ਤਾਂ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਬਾਰਿਸ਼ ਦਾ ਕਹਿਰ ਵੇਖਣ ਨੂੰ ਮਿਲਿਆ, ਜਿੱਥੇ ਕਿ ਲਗਾਤਾਰ ਜਿਹੜੀ ਬਾਰਿਸ਼ ਹੈ ਉਹ ਪੈ ਰਹੀ ਹੈ। ਸਰਦੀਆਂ ਦੀ ਬਾਰਿਸ਼ ਨੇ ਪੰਜਾਬ ਦੇ ਮੌਸਮ ਨੂੰ ਤਬਦੀਲ ਕਰ ਦਿੱਤਾ ਹੈ। ਲੋਕੀ ਵੀ ਪਹਿਲੀ ਬਾਰਿਸ਼ ਦਾ ਖੂਬ ਆਨੰਦ ਮਾਣ ਰਹੇ ਹਨ। ਧੰਨਵਾਦ।
जो लंग कितना हुआ है?
इन्हें देखिए, एक बार देखिए, इन्हें देखिए भाई। कितना हुआ है?
ए देखो राह पर कितना आन लग रहा, कितनी बर्फ पड़ती है। जो लंग कितना हुआ है?
इन्हें देखिए, एक बार देखिए, इन्हें देखिए भाई। कितना हुआ है?
ए देखो राह पर कितना आन लग रहा, कितनी बर्फ पड़ती है। जो लंग कितना हुआ है?
इन्हें देखिए, एक बार देखिए, इन्हें देखिए भाई। कितना हुआ है?
ए देखो राह पर कितना आन लग रहा, कितनी बर्फ पड़ती है। जो लंग कितना हुआ है?
इन्हें देखिए, एक बार देखिए, इन्हें देखिए भाई। कितना हुआ है?
ए देखो राह पर कितना आन लग रहा, कितनी बर्फ पड़ती है।